ਵਰਲਡ ਲੈਵਲ ਤੇ ਬਹੁਤ ਵੱਡਾ ਫੇਰ ਬਦਲ ਹੋ ਗਿਆ। ਮੁੰਡੇ ਵਿਆਹ ਨਹੀਂ ਕਰਾਉਣਾ ਚਾਹੁੰਦੇਗੇ ਬਹੁਤ ਦੇਸ਼ਾਂ ਦੇ ਵਿੱਚ, ਔਰ ਕੁੜੀਆਂ ਬੱਚੇ ਨਹੀਂ ਪੈਦਾ ਕਰਨਾ ਚਾਹੁੰਦੀਆਂ। ਔਰ ਇਹਦੇ ਲਈ ਫੈਸਿਲਿਟੀ ਬਣ ਗਈ ਆਰਟੀਫਿਸ਼ਲ ਵੂਮ ਫੈਸਿਲਿਟੀ, ਕਿ ਬੱਚੇ ਤਾਂ ਮਸ਼ੀਨਾਂ ਰਾਹੀਂ ਪੈਦਾ ਹੋ ਸਕਦੇ ਆ, ਕੁੜੀਆਂ ਨੂੰ ਮੁੰਡਿਆਂ ਦੀ ਤਰ੍ਹਾਂ ਬਣਨਾ ਚਾਹੀਦਾ ਏ ਔਰ ਮੁੰਡਿਆਂ ਨੂੰ ਥੋੜ੍ਹਾ ਜਿਹਾ ਜਿਹੜੇ ਜ਼ਿਆਦਾ ਟੌਕਸੀਸਿਟੀ ਉਹਨਾਂ ਦੇ ਵਿੱਚ ਉਹ ਘੱਟ ਹੋਣੀ ਚਾਹੀਦੀ ਆ, ਉਹਨਾਂ ਨੂੰ ਥੋੜ੍ਹਾ ਜਿਹਾ ਫੈਮਿਨਿਨ ਹੋਣਾ ਚਾਹੀਦਾ ਔਰ ਕੁੜੀਆਂ ਨੂੰ ਥੋੜ੍ਹਾ ਜਿਹਾ ਮੈਸਕੂਲਨ ਹੋਣਾ ਚਾਹੀਦਾ ਗਾ। ਇਹ ਮੁੱਦਾ ਜਿਹੜਾ ਪਿਛਲੇ 10 ਕੁ ਸਾਲਾਂ 'ਚੋਂ ਬਹੁਤ ਪੁਸ਼ ਕੀਤਾ ਜਾਂਦਾ ਗਾ। ਜਦੋਂ ਕੋਈ ਕਹਿੰਦਾ ਗਾ ਕਿ ਤੂੰ ਕੁੜੀਆਂ ਵਾਂਗੂ ਤੁਰਦਾ, ਤੂੰ ਕੁੜੀਆਂ ਵਾਂਗੂ ਬੋਲਦਾ, ਇਹ ਚੀਜ਼ਾਂ ਵੀ ਮੀਡੀਆ 'ਤੇ ਉਹ ਹਟਾ ਦਿੱਤੀਆਂ ਜਾਂਦੀਆਂ, ਕਿਉਂਕਿ ਇਹ ਚੀਜ਼ ਨਾਲ ਕੁੜੀਆਂ ਦੇ ਮਨ ਦੇ ਵਿੱਚ ਗਲਤ ਮੈਸੇਜ ਜਾਂਦਾ ਕਿ ਹਾਂ, ਕੁੜੀਆਂ ਦੀ ਤਰ੍ਹਾਂ ਹੀ ਕਰਨਾ ਬਹੁਤ ਗਲਤ ਹੁੰਦਾ ਗਾ। ਮੈਂ ਤੁਹਾਨੂੰ ਦੱਸਦਾ, ਜਦੋਂ ਕੋਈ ਕਵੇ ਕਿ ਯਾਰ ਸਾਡੇ ਘਰੇ ਕੁੜੀ ਹੋ ਗਈ, ਉਹਨੂੰ ਕਹਿ ਦਿੰਦੇ ਆ, ਹਾਂ ਲక్ష్ਮੀ ਆਈ ਆ, ਲక్ష్ਮੀ ਆਈ ਆ। ਔਰ ਦੂਜੇ ਪਾਸੋਂ ਰਿਸ਼ਤੇਦਾਰ ਆ ਕਹਿੰਦੇ ਆ, ਕੋਈ ਗੱਲ ਨਹੀਂ, ਤੁਹਾਡੇ ਆਹ ਵਾਰੀ ਕੁੜੀ ਹੋ ਗਈ, ਅਗਲੀ ਵਾਰ ਨੂੰ ਮੁੰਡਾ ਹੋ ਜਾਊਗਾ। ਮਤਲਬ ਕਿ ਉਹ ਨੂੰਹ ਨੂੰ ਚੰਗਾ ਨਹੀਂ ਸਮਝਦੇ ਕਿ ਇਹ ਪਹਿਲਾਂ ਕੁੜੀ ਹੋ ਗਈ ਆ। ਇਹ ਪਹਿਲਾਂ ਦੀ ਗੱਲ ਆ, ਪਰ ਇਹ ਅੱਜ ਚੀਜ਼ ਇਹ ਲੈਵਲ ਕਿਵੇਂ ਹੋ ਗਈ ਔਰ ਲੈਵਲ ਹੋਣ ਦੇ ਨਾਲ ਜਿਹੜੀਆਂ ਪ੍ਰੋਬਲਮ ਆ ਰਹੀਆਂ, ਮੈਂ ਤੁਹਾਨੂੰ ਇਹ ਦੱਸ ਦਾਂਗਾ। ਜਿਹੜੇ ਦੇਸ਼ਾਂ ਨੇ ਮਤਲਬ ਕਿ ਕਲਚਰਲ ਦਬਾਅ ਨੂੰ ਹਟਾ ਦਿੱਤਾ ਕੁੜੀ ਤੇ ਮੁੰਡੇ ਤੋਂ, ਇੱਕ ਬਹੁਤ ਵੱਡੀ ਸਟੱਡੀ ਹੋਈ, 40 ਸਾਲ ਚੱਲੀ, ਜੈਂਡਰ ਇਕੁਐਲਿਟੀ ਪੈਰਾਡੌਕਸ ਨਾਮ ਦੀ। ਇਹਦੇ ਵਿੱਚ ਰਿਸਰਚ ਕੀਤੀ ਗਈ ਕਿ ਕੁੜੀਆਂ ਤੇ ਮੁੰਡਿਆਂ 'ਤੇ ਕੋਈ ਦਬਾਅ ਨਹੀਂ ਹੋਊਗਾ ਔਰ ਉਹਨਾਂ ਦੀਆਂ ਚੁਆਇਸਿਸ ਬਦਲੀਆਂ ਗਈਆਂ। ਮੁੰਡਿਆਂ ਨੂੰ ਖਿਡੌਣੇ ਦਿੱਤੇ ਗਏ ਬਾਰਬੀ ਡੋਲ ਵਰਗੇ ਔਰ ਕੁੜੀਆਂ ਨੂੰ ਖਿਡੌਣੇ ਦਿੱਤੇ ਗਏ ਜਿਵੇਂ ਗਨ ਜਾਂ ਟਰੱਕ ਵਗੈਰਾ। ਤੇ ਕੁੜੀਆਂ ਉਹ ਖਿਡੌਣਿਆਂ ਨੂੰ, ਜਿਹੜੇ ਉਹਨਾਂ ਦੇ ਗਨ ਆ ਜਾਂ ਟਰੱਕ ਆ, ਉਹਨਾਂ ਨੂੰ ਵੀ ਇਸ ਤਰ੍ਹਾਂ ਟਰੀਟ ਕਰਦੀਆਂ ਜਿਵੇਂ ਕਿ ਉਹ ਕੋਈ ਜਿਉਂਦੀ ਚੀਜ਼ ਹੋਵੇ, ਕਿ ਹੁਣ ਟਰੱਕ ਦਾ ਸੌਣ ਦਾ ਸਮਾਂ ਹੋ ਗਿਆ, ਹੁਣ ਉੱਠਣ ਦਾ ਹੋ ਗਿਆ। ਤੇ ਮੁੰਡੇ ਉੱਧਰ ਉਲਟ ਉਹ ਜਿਹੜੀਆਂ ਗੁੱਡੀਆਂ ਹੁੰਦੀਆਂ ਉਹਨਾਂ ਨੂੰ ਵੀ ਇੱਕ ਦੂਜੇ ਨਾਲ ਲੜਾ ਰਹੇ ਹੁੰਦੇ ਆ। ਮਤਲਬ ਕਿ ਇਹ ਗੋਡ ਗਿਫਟ ਆ, ਜਿਹੜੀਆਂ ਚੀਜ਼ਾਂ ਅੰਦਰ ਪਹਿਲਾਂ ਤੋਂ ਪਾਈਆਂ ਗਈਆਂ, ਚਾਹੇ ਉਹਨਾਂ ਦੇ ਕਲਚਰਲ ਦਬਾਅ ਹੋਵੇ ਜਾਂ ਨਾ ਹੋਵੇ, ਚਾਹੇ ਉਹ ਬਿਲਕੁਲ ਫ੍ਰੀ ਹੋਣ। ਜਿਵੇਂ ਕਿ ਕਹਿ ਲਓ ਪੁਰਾਣੇ ਟਾਈਮ ਤੋਂ, ਆਦਿ ਮਾਨਵ ਦੇ ਸਮੇਂ ਤੋਂ, ਹੈ ਨਾ, ਔਰਤਾਂ ਗੁਫਾਵਾਂ ਦੇ ਵਿੱਚ ਰਹਿੰਦੀਆਂ ਸੀਗੀਆਂ, ਲੁੱਕ ਕੇ ਰਹਿੰਦੀਆਂ ਸੀ, ਬੱਚਿਆਂ ਨੂੰ ਰੱਖਦੀਆਂ ਸੀਗੀਆਂ ਹਿੱਕ ਨਾਲ ਲਾ ਕੇ, ਔਰ ਬੰਦੇ ਬਾਹਰ ਸ਼ਿਕਾਰ ਕਰਨ ਜਾਂਦੇ ਸੀਗੇ। ਇਹ ਉਦੋਂ ਤੋਂ ਹੀ ਇਹ ਜਿਹੜਾ ਇਹ DNA ਵਿੱਚ ਕੋਡਡ ਹੋ ਗਈਆਂ। ਕੋਈ 10,000 ਸਾਲ ਦੇ ਵਿੱਚ ਹਾਰਡਲੀ 1% ਚੇਂਜ ਹੁੰਦਾ DNA। ਔਰ because ਇਸੇ ਕਰਕੇ ਹੀ ਇਹ ਚੀਜ਼ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਕੁੜੀਆਂ ਮੁੰਡੇ ਇੱਕ ਦੂਜੇ ਮਤਲਬ ਨੈਚੁਰਲ ਬਿਹੇਵੀਅਰ ਤੋਂ ਉਲਟ ਕਰਨ, ਔਰ ਉਲਟ ਹੋ ਰਿਹਾ ਗਾ। ਬਹੁਤ ਸਾਰੇ ਮੁੰਡੇ ਮੇਕਅਪ ਕਰਕੇ ਦਿਖਾਉਂਦੇ ਆ ਕਿ ਦੇਖੋ, ਮੈਂ ਮੇਕਅਪ ਕਰ ਲਿਆ ਤਾਂ ਮੇਰੇ ਵਿੱਚ ਕਿਹੜਾ ਮਰਦਾਨਗੀ ਘੱਟ ਗਈ ਆ। ਔਰ ਕੁੜੀਆਂ ਜਿਮ ਕਰਕੇ ਵੱਡੇ ਵੱਡੇ ਡੋਲੇ ਬਣਾਉਂਦੀਆਂ, ਸਾਰਾ ਕੁਛ ਹੋ ਰਿਹਾ ਹੈਗਾ। ਔਰ ਤੁਸੀਂ ਦੇਖੋ, ਜਿਹੜੀ ਇਸ ਰਿਸਰਚ ਹੋਈ ਆ, ਉਹਦੇ ਵਿੱਚ ਇਹ ਚੀਜ਼ਾਂ ਸਿੱਧ ਹੋ ਗਈਆਂ ਕਿ ਜਿਹਦੀਆਂ ਜ਼ਿਆਦਾ ਹਾਈ ਪੇ ਜੋਬਾਂ ਹੁੰਦੀਆਂ ਨਾ, ਬਹੁਤ ਮਹਿੰਗੀਆਂ ਤਨਖਾਹਾਂ ਵਾਲੀਆਂ, ਜਿਵੇਂ ਕਿ ਇੰਜੀਨੀਅਰ ਹੋ ਗਏ, ਹੈ ਨਾ, ਕੋਡਿੰਗ ਕਰਨ ਵਾਲੇ ਹੋ ਗਏ ਜਾਂ ਪੋਲੀਟੀਸ਼ੀਅਨ ਵਾਲਾ ਹੋ ਗਿਆ, ਇਹਦੇ ਵਿੱਚ ਜ਼ਿਆਦਾਤਰ ਮੁੰਡੇ ਹੁੰਦੇ ਆ। ਔਰ ਜਿਹੜੀਆਂ ਦੂਸਰੀਆਂ ਜੋਬਾਂ ਵੀ ਇੱਕ ਯੂਨਿਟੀ ਦੇ ਵਿੱਚ ਕੰਮ ਕਰਨਾ ਹੋਵੇ, ਲੋਕਾਂ ਦੀ ਗੱਲ ਨੂੰ ਸਮਝਣਾ ਹੋਵੇ, ਮਨੋਵਿਗਿਆਨਕ ਬਣਨਾ ਹੋਵੇ, ਮਤਲਬ ਕਿ ਔਰਤ ਦਾ ਦਿਮਾਗ ਜ਼ਿਆਦਾ ਐਮਪਥਾਈਜ਼ ਕਰ ਪਾਉਂਦਾ ਹੈ ਔਰ ਮਰਦ ਦਾ ਦਿਮਾਗ ਜ਼ਿਆਦਾ ਸਿਸਟਮਾਈਜ਼ ਕਰ ਪਾਉਂਦਾ ਹੈ। ਠੀਕ ਹੈ, ਗੱਲ ਤਾਂ ਕਲੀਅਰ ਹੋ ਗਈ ਨਾ? ਤਾਂ ਇਹ ਨੈਚੁਰਲ ਚੀਜ਼ਾਂ ਹੈ, ਇਹਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਇੱਕ ਏਜੰਡੇ ਦੇ ਤਹਿਤ, ਔਰ ਬਹੁਤ ਹੱਦ ਤੱਕ ਇਹ ਏਜੰਡਾ ਕਾਮਯਾਬ ਵੀ ਹੋ ਗਿਆ। ਠੀਕ ਹੈ, ਇਹਦੇ ਵਿੱਚ ਕੁਛ ਗਲਤ ਨਹੀਂ ਹੈਗਾ, ਜਿਵੇਂ ਉਹ ਕਹਿ ਰਿਹਾ ਕਿ ਕੁੜੀਆਂ ਮੁੰਡਿਆਂ ਦੀ ਤਰ੍ਹਾਂ ਹੋਣ, ਮੁੰਡੇ ਕੁੜੀਆਂ ਦੀ ਤਰ੍ਹਾਂ ਹੋਣ, ਔਰ ਇਹ ਚੀਜ਼ਾਂ ਹੋਣ ਲੱਗ ਗਈਆਂ। ਪਰ ਜਿਹੜੀਆਂ ਚੀਜ਼ਾਂ ਨੈਚੁਰਲੀ ਹੈਗੀਆਂ ਏ, ਉਹਨੂੰ ਧੱਕੇ ਨਾਲ ਮਿਟਾਉਣ ਦੀ ਜਾਂ ਖਤਮ ਕਰਨ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਆ, ਔਰ ਇਹ ਚੀਜ਼ਾਂ ਦਾ ਫਾਇਦਾ ਕਿਹਨੂੰ ਆ? ਆਪਣੇ ਆਪ ਨੂੰ ਇਹ ਸਵਾਲ ਪੁੱਛੋ। ਓਬਵੀਅਸ ਆਪਾਂ ਕਹਾਂਗੇ ਜਿਹੜੇ ਲੋਕ ਟੌਪ ਤੇ ਬੈਠੇ ਆ। ਠੀਕ ਹੈ, ਇੱਥੇ ਮੈਂ ਕਿਸੇ ਕਨਸਪੀਰੇਸੀ ਥਿਊਰੀ ਦੀ ਗੱਲ ਨਹੀਂ ਕਰਦਾ ਗਾ ਕਿ ਉਹ ਇਲੂਮੀਨਾਤੀ ਜਾਂ ਕੁਛ ਵੀ ਹੈਗਾ। ਤਾਂ ਜਿਹੜੇ ਲੋਕ ਟੌਪ ਤੇ ਬੈਠੇ ਆ, ਇਸ ਤਰ੍ਹਾਂ ਦੇ ਏਜੰਡਿਆਂ ਦਾ ਉਹਨਾਂ ਨੂੰ ਹੀ ਫਾਇਦਾ ਹੈਗਾ। ਔਰ ਇਹ ਚੀਜ਼ਾਂ ਨੂੰ ਉਹ ਪੇਂਡੂ ਲੈਵਲ ਤੇ ਜਾਂ ਛੋਟੇ ਸ਼ਹਿਰਾਂ ਦੇ ਲੈਵਲ ਤੇ, ਸਟੇਟਾਂ ਦੇ ਲੈਵਲ ਤੇ ਲੋਕ ਨਹੀਂ ਸਮਝ ਸਕਦੇ ਗੇ। ਇਹ ਪੂਰੀ ਦੁਨੀਆ ਭਰ ਦੇ ਵਿੱਚ ਹੋ ਰਿਹਾ ਗਾ। ਤਾਂ ਤੁਸੀਂ ਮੈਨੂੰ ਇੱਕ ਸਿੰਪਲ ਸਵਾਲ ਆ, ਆਪਣੀ ਵਿਜ਼ਡਮ ਨੂੰ ਵਰਤੋ, ਆਪਦੀ ਸਿਆਣਪ ਨੂੰ ਵਰਤੋ ਤੁਸੀਂ। ਜੇ ਇਹ ਚੀਜ਼ਾਂ ਤੁਹਾਡੇ ਆਸੇ-ਪਾਸੇ ਘਟਿਤ ਹੋ ਰਹੀਆਂ, ਤਾਂ ਘੱਟ ਤੋਂ ਘੱਟ ਤੁਸੀਂ ਆਪਣੇ ਬੱਚਿਆਂ ਨੂੰ ਚੀਜ਼ ਬਚਾ ਸਕਦੇ ਆ। ਉਹਨਾਂ ਨੂੰ ਤੁਸੀਂ ਜਿੰਨੀ ਵੀ ਖੁੱਲ੍ਹ ਦੇ ਲਓ, ਜਿੰਨਾ ਮਰਜ਼ੀ ਤੁਸੀਂ ਕਹਿ ਲਓ ਇਕੁਅਲ ਵੇ ਨਾਲ ਟਰੀਟ ਕਰ ਲਓ, ਬਰਾਬਰਤਾ ਨਾਲ ਕਰ ਲਓ, ਕੁੜੀਆਂ ਦਾ ਮਾਈਂਡ ਉਸੇ ਤਰ੍ਹਾਂ ਰਹਿਣਾ, ਮੁੰਡਿਆਂ ਦਾ ਉਸੇ ਤਰ੍ਹਾਂ ਰਹਿਣਾ ਗਾ। ਔਰ ਇਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਤਾ ਨਹੀਂ ਕਿਉਂ। ਠੀਕ ਹੈ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status guru.